ਤਿਆਰੀ ਦੇ ਵਿੱਚ, ਪਰ ਨਹੀਂ ਰੀਸਾਂ। ਇੱਕ ਪਾਸੇ ekam fatahpur ਦੀ ਧਰਤੀ ਆਹ ਹਿੱਕ ਡਾ ਕੇ ਖੜ ਗਿਆ, ਲੱਗਦਾ ਯੋਰ ਏਕਮ ਕੋਲੋਂ ਪੁਆਇੰਟ ਲੈਣਾ, ਪੁਆਇੰਟ ਲੈਣਾ, ਪੁਆਇੰਟ ਲੈਣਾ, ਪੁਆਇੰਟ ਲੈਣਾ।
ਏ ਸਵਾ ਸਿਰਾ ਕਬੱਡੀ ਕਬੱਡੀ ਕਬੱਡੀ।
ਆ ਖਾਲਾ ਜੀ ਦਾ ਵਾੜਾ, ਉਹ ਸਵਾਦ ਆਇਆ ਤੇਰੀ ਯੋਰ।
ਤਾੜੀਆਂ ਲਲਕਾਰੇ ਘਰੋਂ ਲੈ ਕੇ ਤੁਰਦਾ ਆ ਫਤਿਹਪੁਰੀਆ ਏਕਮ। ਵੇਖੀ ਫਤਿਹਪੁਰ ਵਾਲਿਆ, ਇਹਨੂੰ ਡੱਕਣਾ ਬਾਹਲਾ ਔਖਾ ਮੱਲਾ।
ਸਾਹਮਣੇ ਕਹਿੰਦੇ ਫੌਜੀ ਕਬੱਡੀ ਪਾ ਰਿਹਾ ਕਿ ਟੁੱਟੀ ਮੰਜੀ ਬਾਣ ਪਰੈਣਾ ਬਿਜਲੀ ਦਿਸਦੇ ਤਾਰੇ, ਕਿ ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਪਰ ਏਕਮ ਕਹਿੰਦੇ ਗੋਪੀ ਦਾ ਕਹਿੰਦੇ ਵੱਡਾ ਵੱਡਾ ਕਹਿੰਦੇ ਮੈਚ ਕਹਿੰਦੇ ਸ਼ੁਰੂ ਹੋਇਆ ਹੋਇਆ ਹੈ, ਪਰ ਭੀਮ ਦੀ ਕਹਿੰਦੇ ਖੁੱਚ ਪੱਟ ਲਈ ਹੈ, ਜਿੱਦਾਂ ਕਹਿੰਦੇ ਜਗਤਾਰ ਧਨੌਲਿਆਂ ਦਾ ਕਹਿੰਦੇ ਖੁੱਚ ਪੱਟਣ ਦੇ ਨਾਲ ਕਹਿੰਦੇ ਮਸ਼ਹੂਰ ਹੋਇਆ। ਪਰ ਇੱਧਰ ਕਹਿੰਦੇ ਚੱਪਾ ਚੱਪਾ ਚੱਪਾ
ਲੋਧੀ ਜਗਦੇਵ ਕਲਾਂ ਪਿੰਡ ਵਾਲਾ ਆ, ਤਾੜੀਆਂ ਮਾਰੋ ਗੱਡ ਕੇ ਮੁੰਡੇ ਦੇ ਨਾਂ ਤੇ। ਬਿਕਰਮਜੀਤ ਕੰਦੋਵਾਲੀ ਦਾ ਪੱਠਾ ਆ, ਸੱਜਣ ਦਾ ਚਹੇਤਾ ਆ, ਸਿਰਾ ਕਰਾ ਗਿਆ ਮਿੱਤਰੋ। ਬੱਲੇ ਬੱਲੇ ਬੱਲੇ।
ਲੋਧੀ ਲਈ
ਸਰਤਾਜ deep dubarji ਪਿੰਡ ਵਾਲਾ, ਹਿੱਕਾਂ 'ਚ ਪੱਚਦਾ ਮਾਲਾ, ਹਿੱਕਾਂ 'ਚ ਪੱਚਦਾ ਮੇਰੇ ਮਿੱਤਰੋ। ਆਹ ਸਰਦੂਲ ਮੱਲੀ ਦਾ ਪੁੱਤ ਟਰਾਈਆਂ ਕਰਦ ਵੱਜਦਾ ਸ਼ੇਰੇ ਵੀਰ, ਇਹ ਜਿਹਦੀ ਮਰਜ਼ੀ ਹਿੱਕ 'ਚ ਵੱਜਦਾ ਇਹ ਬਾਹਲਾ ਤਕੜਾ ਹੈ। ਪਰ ਲੋਧੀ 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 ਲੋਧੀ, ਮੇਲਾ ਨੱਚ ਉੱਠਣਾ ਲੋਧੀ ਸਿਆ, ਮੇਲਾ ਨੱਚ ਉੱਠਣਾ, ਮੇਲਾ ਨੱਚ ਉੱਠਣਾ।
ਖੜਕਾ ਦੜਕਾ ਏ ਸਵਾ ਜਹਾਜ਼।
ਸ਼ੰਕਰ ਸ਼ੰਕਰ ਬਈ, ਤਾੜੀਆਂ ਮਾਰਦੇ ਜ਼ੋਰਦਾਰ। ਬਹੁਤ ਤਿਆਰ ਬਰ ਤਿਆਰ ਉਧਰ ਹੈਰੀ USA ਤੇ ਨਾਲ ਗੁਰਤਾਜ ਨਿਊਜ਼ੀਲੈਂਡ ਆ।
ਤਿਆਰ ਹੈ।
ਪਰ ਬਲਕਾਰਾ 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 ਬਈ, ਕੱਢ ਕੇ ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਖੁੰਡ ਪੁਰਾਣਾ, ਖੁੰਡ ਪੁਰਾਣਾ ਆ, ਪਹਿਲੀ ਬਣਦੇ ਨੇ ਅੱਜ ਦੇ। ਉੱਚੀ ਪਿੰਡ ਹੈ, ਐਕਸ਼ਨਾਂ ਦੀ ਮਸ਼ੀਨ ਹੈ। ਉਧਰਲੇ ਪਾਸੇ ਜੁਗਨੂ ਹੈ, ਤਾੜੀਆਂ ਪੱਟਣੀਆਂ ਮੇਰੇ ਮਿੱਤਰੋ। ਆ ਸਿਰਾ ਇੱਥੇ ਰੱਖ ਜੁਗਨੂ, ਇੱਥੇ ਰੱਖ ਜੁਗਨੂ। ਆ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਕੱਲੇ ਕੱਲੇ ਜੀ ਨੇ ਤਾੜੀਆਂ ਮਾਰੀਆਂ ਕੱਲੇ।